ਵੀ ਛਤਰੀ ਥੱਲੇ ਆ ਜਾਓ ਬਾਈ।
ਜਿਹੜੀ ਭਾਈ ਚੀਜ਼ ਪਸੰਦ ਆਉਂਦੀ ਹੈ, ਰੰਗ ਰੁੰਗ ਜਿਹਾ ਵਧੀਆ ਲੱਗਦਾ ਜੀ, ਚਲੋ ਇਹ ਚੈਂਪੀਅਨ ਦੀ ਹੈ ਜੁੱਤਾ ਵੀ, ਤੇ ਉਹ ਫਿਰ ਸਾਈਜ਼ ਛੋਟੇ ਬੱਚਿਆਂ ਵਾਲਾ ਹੋ ਜਾਂਦਾ ਜੀ।
ਹਾਂ,
ਤੇ ਮੈਨੂੰ ਕਲਰੇ ਬੱਚਿਆਂ ਵਾਲੇ ਪਸੰਦ ਆਉਂਦੇ, ਪਤਾ ਨੀ ਕੀ ਚੱਕਰ ਹੈ ਜੀ।
ਇੱਧਰ ਗੱਡੀਆਂ ਨੇ ਇਹਨਾਂ ਦਾ। ਹਾਂ, ਦੇਖੋ ਤੁਸੀਂ, ਆ ਵੀ ਦੁਕਾਨ ਤੇ ਸਮਾਨ ਵਿਕਦਾ ਹੈ, ਜਿਹੜਾ ਆਪਣੇ ਇੰਡੀਆ ਨਹੀਂ, ਆਪਣੇ ਆਮ ਕੁਆੜ 'ਚ ਸਮਾਨ ਪਿਆ ਹੁੰਦਾ। ਆਹ ਦੇਖੋ, ਗੁੱਲ ਮੇਖਾਂ ਹੋ ਗਈਆਂ, ਆਹ ਸਾਰਾ ਸਮਾਨ ਹੋ ਗਿਆ ਜਿਹੜਾ ਐਨ ਸਕ੍ਰੈਪ ਦਾ ਸਮਾਨ ਸਾਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਟਾਈਮ ਸਵੇਰ ਦੇ ਸਾਢੇ ਛੇ ਹੋ ਗਏ ਆ ਤੇ ਆਪਣੇ ਦਿਲਜੋਤ ਸਿੰਘ ਤੇ ਸਿਮਰਜੀਤ ਸਿੰਘ ਗਿੱਲ, ਇਹਨਾਂ ਦੀ ਮਿੱਤਰੋ ਤਿਆਰੀ ਹੋ ਗਈ ਆ ਜਾਣ ਦੀ, ਤੇ ਆਪਾਂ ਚੱਲਦੇ ਹਾਂ ਸਟੇਸ਼ਨ ਤੇ ਚੜਾਉਣ ਵਾਸਤੇ। ਹਾਲੇ ਤਾਂ ਬਾਹਰ ਹਨੇਰਾ ਪਿਆ ਪੂਰਾ ਐਨ, ਤੇ ਮੀਂਹ ਮੀਂਹ ਵੀ ਪੈ ਰਿਹਾ।
ਮਾਰਨਿੰਗ ਜੀ ਸਾਰਿਆਂ ਨੂੰ।
ਗੁੱਡ ਮਾਰਨਿੰਗ, ਠੀਕ ਠਾਕ ਹੋ?
ਆ ਗਏ ਜੀ।
ਖਿੱਚੀ ਤਿਆਰੀ?
ਹਾਂਜੀ, ਤਿਆਰੀ।
ਰਾਤ ਨੂੰ ਨੀਂਦ ਆ ਗਈ ਦੀ ਟਾਈਮ ਨਾਲ?
ਨਹੀਂ, ਰਾਤ ਸੁੱਤੇ ਤਾਂ ਹੈ ਨਹੀਂ।
ਹੈ ਚਲੀਏ ਫਿਰ, ਉੱਠ ਕੇ ਹੋ?
ਹਾਂਜੀ, ਸ਼ਾਨ ਕਹਿੰਦਾ ਗੱਡੀ ਮੈਂ ਚਲਾਉਂਗਾ, ਤੁਸੀਂ ਨਾਲੇ ਬਹਿ ਜਾਓ।
ਗੁਰਸ਼ਾਨ ਨੂੰ ਤਾਂ ਚਾਅ ਹੈ ਗੱਡੀ ਚਲਾਉਣ ਦਾ, ਇਹਦਾ ਬਸ ਵੇਟ ਕਰਦਾ ਵੀ ਕਦੋਂ ਮੈਂ ਅਠਾਰਾਂ ਸਾਲ ਦਾ ਪੂਰਾ ਹੋਵਾਂ ਤੇ ਕਦੋਂ ਮੈਂ ਗੱਡੀ ਵਿੱਚ ਚਲਾਉਣਾ ਸ਼ੁਰੂ ਕਰਾਂ। ਗੁੱਡ ਮਾਰਨਿੰਗ ਪੁੱਤ। ਆਪਾਂ ਮਿੱਤਰੋ ਪਹੁੰਚ ਗਏ ਆ ਤਿਬਰਤੀਨਾ ਰੇਲਵੇ ਸਟੇਸ਼ਨ ਦੇ ਉੱਤੇ, ਤੇ ਇੱਥੇ ਬੱਸ ਸਟੈਂਡ ਵੀ ਹੈਗਾ ਫਲਿਪਸ ਬੱਸ ਦਾ। ਲਓ ਬਸ ਸਮਾਨ ਕੱਢ ਲਓ ਬਾਹਰ।
ਹਾਂਜੀ, ਆ ਚੱਕ ਲਓ, ਮੈਂ ਚੱਕ ਲੈਂਦਾ।
ਦੇਖੋ ਸਵੇਰੇ ਸਵੇਰੇ ਮਾਹੌਲ ਤਿਬਰਤੀਨਾ ਬੱਸ ਸਟੈਂਡ। ਇੱਥੋਂ ਬੱਸਾਂ ਚੱਲਦੀਆਂ ਮਿੱਤਰੋ ਸਾਰੀਆਂ ਹੀ, ਜਿਹੜੀਆਂ ਬੱਸਾਂ ਨਾਰਥ ਨੂੰ ਚੱਲਦੀਆਂ ਨੇ। ਆਹ ਦੇਖੋ ਇੱਧਰ। ਤੇ ਟਾਈਮ ਹਲੇ ਸੱਤ ਵੱਜਣ ਦੇ ਪੰਜ ਮਿੰਟ ਰਹਿੰਦੇ ਨੇ, ਤੇ ਆਪਾਂ ਕਿਹਾ ਜਾਂਦੇ ਨੇ ਕੁੜ ਚਾਰ ਵਜੇ ਪਹਿਲਾਂ ਮੁੰਡਿਆਂ ਨੂੰ
ਹਾਂਜੀ ਹਾਂਜੀ ਭਾਜੀ।
ਹੈ। ਉਹ ਸਿਮਿਆ ਆਏ ਕੋਲ ਚਾਰ ਵਜੇ ਨਹੀਂ ਕਹਤੇ ਗਾਲੀ ਕਰਦਾ, ਘਰੇ ਚਲੇ ਜਾਣਾ।
ਨਹੀਂ, ਚਾਹ ਵੀ ਪੀਣੀ ਹੈ, ਨਾਲ ਖਾਣਾ ਪੀਣਾ ਵੀ ਹੈ।
ਉਹ ਸਾਹਮਣੇ
ਸਿੰਮੇ ਦਾ ਭਾਜੀ ਐ ਬੈਗ ਪਾ ਲਿਆ ਵੀ ਹਜ਼ੂਰ ਸਾਹਿਬ ਨੂੰ ਚੱਲੇ ਹੁੰਦੇ ਜੀ ਕਿਤੇ ਯਾਤਰੀ ਨੂੰ ਸੀ।
ਇਹ ਹਜੂਰ ਸਾਹਿਬ ਨਾਲ ਵੀ ਵੱਧ ਆ।
ਦੇਖ ਕੇ ਬਾਤ ਕਰੇ ਬਾਈ। ਲੋ ਵੀ ਆਪਾਂ ਨੇ ਮਿੱਤਰੋ ਆ ਬਾਹਰ ਤੇ ਰੁਕ ਕੇ ਚਾਹ ਪੀਨੇ ਆ। ਜਿਹੜਾ ਸਫ਼ਰ ਹੈ ਮੁੰਡਿਆਂ ਦਾ, ਉਹ ਪਤਾ ਕਿੰਨੇ ਘੰਟੇ ਸਫ਼ਰ ਹੈ? ਜਿਹੜਾ ਸਫ਼ਰ ਅਸੀਂ ਗੱਡੀ ਦੇ ਵਿੱਚ ਸਾਢੇ ਚਾਰ ਪੰਜ ਘੰਟੇ ਕੱਢਤਾ ਸੀ ਨਾ, ਉਹ ਸਫ਼ਰ ਨੂੰ ਉਹਨੇ ਲੱਗਣੇ ਆ ਨੌ ਘੰਟੇ, ਕਿਉਂਕਿ ਬੱਸ ਦੀ ਡਰਾਈਵ ਹੁੰਦੀ ਹੈ ਬਹੁਤ ਸਲੋਲੀ ਸਲੋਲੀ ਚਲਾਉਂਦੇ ਆ ਉਹ, ਅੱਸੀ ਤੋਂ ਵੱਧ ਟਪਾਉਂਦੇ ਹੀ ਨਹੀਂ ਹੈਗੇ।
ਨੌ ਘੰਟੇ।
ਤੁਸੀਂ ਕੀ ਪੀਣਾ?
ਨਾਲ Cappuccino.
Cappuccino?
Tre cappuccino, una ginseng.
ਜਿਨਸੈਂਗ David ਕਫੇ?
ਕਫੇ ਮੈਂ ਕਿਹਾ ਜੀ।
ਇਹ ਖੁਸ਼ੀ ਕਫੇ ਆਪਣੀ ਮਿੱਤਰੋ ਰੈਡੀ ਹੋ ਗਿਆ ਬਣ ਕੇ, ਤੇ ਆਪਾਂ ਨੂੰ ਭਾਈ ਜੀ ਨੇ ਮਿਲੇ ਨੇ ਪਾਕਿਸਤਾਨ ਤੋਂ। ਠੀਕ ਠਾਕ ਹੋ?
ਪਾਕਿਸਤਾਨ ਜੀ।
ਪਾਕਿਸਤਾਨ ਤੋਂ ਤੁਹਾਡੀ ਆਵਾਜ਼ ਤੋਂ ਪਛਾਣਿਆ ਭਾਜੀ ਨੇ। ਚੜ੍ਹਦੀ ਕਲਾ, ਠੀਕ ਠਾਕ ਹੋ?
ਮੈਂ ਗੁਜਰਾਤ ਤੋਂ।
ਗੁਜਰਾਤ ਤੋਂ?
ਜੀ।
ਓਕੇ, ਅਸੀਂ ਪੰਜਾਬ ਤੋਂ। ਓਕੇ ਸਿਮਿਆ, ਮਿਲਤੇ ਹੈ।
ਚੰਗਾ ਜੀ। ਹਾਂਜੀ,
ਓਕੇ, ਸਾਰੇ ਗਏ ਬੁਲਾ ਦੇ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਜੀ ਹੁਣ ਅਗਲੀਆਂ ਛੁੱਟੀਆਂ 'ਚ।
ਹਾਲੇ ਅੱਧਾ ਘੰਟਾ ਹੈਗਾ ਵੈਸੇ ਟ੍ਰੇਨ ਦਾ, ਇਹ ਅੱਧਾ ਘੰਟਾ ਟ੍ਰੇਨ ਬੈਠਣਗੇ ਤੇ ਅਸੀਂ ਮਿੱਤਰੋ ਚੱਲ ਲੱਗੇ। ਤੇ ਪਾਰਕਿੰਗ ਨਹੀਂ ਮਿਲਦੀ ਹੈਗੀ। ਆਪਣੀ ਗੱਡੀ ਹੁਣ ਵੀ ਆਪਾਂ ਇੱਥੇ ਇਹਦੇ ਆਊਟ ਆਫ ਪਾਰਕਿੰਗ ਲਈ ਵੀ ਇੱਥੇ।
ਹਾਂਜੀ,
ਮੈਂ ਚਲੋ ਮਿੰਟ ਮਿੰਟੀ ਆਪਾਂ ਕੰਮ ਨਿਬੇੜ ਕੇ ਚਲੇ ਜਾਣਾ।
ਬੱਸ ਵਾਲੇ ਫਰਮਾਤੇ 'ਚ।
ਹਾਂਜੀ ਹਾਂ, ਓਕੇ ਦਿਲਜੋਤ ਸਿੰਘ।
ਓਕੇ ਹਾਂਜੀ।
ਓਕੇ ਪੁੱਤ, ਬਾਏ। ਹੈ ਜਾ ਕੇ ਫੋਨ ਕਰ, ਠੀਕ ਹੈ?
ਠੀਕ।
ਤੇ
ਹਾਂਜੀ, ਨਾ ਕੋਈ ਨਾ, ਹੁਣ ਅਸੀਂ ਜਦੋਂ ਬਹਿ ਗਏ ਨਾ ਫਿਰ ਫੋਨ ਕਰ ਦਾਂਗੇ ਵੀ ਹਾਂ ਤੁਰ ਪਏ।
ਬੱਸ 'ਚ ਬਹਿ ਕੇ ਸੌਂ ਜਾਓ, ਠੀਕ ਹੈ? ਸਫ਼ਰ ਬਹੁਤ ਲੰਮਾ ਇਹਨਾਂ ਦਾ। ਮਿਲੋ ਵੀਰ ਵੀ ਚੱਲੀਏ ਫਿਰ, ਦੋਹਾਂ ਨਿਆਣਿਆਂ ਦਾ ਦਿਲ ਘਟਦਾ ਮੈਨੂੰ ਇਹਨਾਂ ਦੇਖ ਕੇ ਦਿਲ ਘਟੀ ਜਾਂਦਾ ਇਹਨਾਂ ਦਾ। ਹਾਂ, ਓਕੇ ਸਰ ਫਿਰ।
ਚੰਗਾ ਜੀ, ਮਿਲਦੇ ਆਂ ਜੀ।
ਓਕੇ ਵਾਲਾ ਮਿਲਦੇ ਆ।
ਚੰਗਾ ਜੀ, ਚੰਗਾ ਜੀ ਸ਼ਾਨ ਜੀ।
ਓਕੇ ਓਕੇ
ਠੀਕ ਹੈ ਜੀ।
ਓਕੇ ਭਾਈਜਾਨ।
ਹਾਂਜੀ ਹਾਂਜੀ, ਚੰਗਾ ਦਵਿੰਦਰ, ਠੀਕ ਹੈ ਜੀ, ਆਇਓ ਫਿਰ ਹੁਣ।
ਠੀਕ ਆ ਜਿੰਮੇ ਵੀਰੇ, ਓਕੇ।
ਹਾਂ
ਹਾਂਜੀ ਹਾਂ ਜ਼ਰੂਰ, ਓਕੇ ਭਾਣਜਾ ਸਾਹਿਬ। ਹਾਂ, ਹੁਣ ਮੇਰੇ ਛੋਟੇ ਭਾਣਜੇ ਨੂੰ ਵੀ ਨਾਲ ਲੈ ਕੇ ਆਇਓ, ਠੀਕ ਆ, ਕਰਵਾਲ ਸਿੰਘ।
ਹਾਂ,
ਤੂੰ ਵੀ ਆ ਜੀ ਹੁਣ।
ਠੀਕ ਆ, ਆਵਾਂਗੇ ਵੀਰੇ।
ਅਸੀਂ ਬਣਾਇਆ ਪਰੌਂਠੀ ਆਉਣ ਦਾ।
ਮੈਂ ਇਹਨਾਂ ਨੂੰ ਕੱਲ ਕਹਿ ਰਿਹਾ ਸੀ, ਮੈਂ ਦੂਰ ਆ ਥੋੜਾ, ਮੈਨੂੰ ਹੁਣ ਤਿੰਨ ਚਾਰ ਛੁੱਟੀਆਂ ਨੇ ਜੀ ਜਿੱਦਾਂ।
ਹਾਂ, ਸਹੀ ਗੱਲ ਆ।
ਮੈਂ ਕਿਹਾ ਨਹੀਂ, ਮੈਂ ਤੁਹਾਡੇ ਨਾਲ ਹੀ ਚੱਲਣਾ ਸੀਗਾ ਜੀ ਅੱਜ। ਮੈਂ ਕਿਹਾ ਵੀ ਹੁਣ ਦੂਰ ਆ ਵੀ, ਫਿਰ ਮੇਰਾ ਤਾਂ ਸਫ਼ਰ ਬੱਸ 'ਚ ਹੀ ਲੰਘੂ ਜੀ ਆਉਣ ਜਾਣ ਛੁੱਟੀਆਂ ਤਾਂ। ਸਹੀ ਨਹੀਂ ਜੀ।
ਸਹੀ ਹੈ, ਸਹੀ ਹੈ। ਚਲੋ ਫਿਰ ਠੀਕ ਹੈ।
ਚੰਗਾ ਜੀ।
ਓਕੇ, ਮੀਂਹ ਪੈਂਦਾ, ਤੁਸੀਂ ਜਾ ਕੇ ਬੈਠੋ ਸ਼ਟਰ ਥੱਲੇ।
ਹਾਂਜੀ ਹਾਂਜੀ, ਚੰਗਾ ਜੀ ਫਿਰ, ਬਾਏ ਬਾਏ।
ਓਕੇ ਬਾਏ। ਹੈ ਸਮਾਨ ਓਕੇ ਸਾਰਾ ਚੱਕ ਲਿਆ?
ਹਾਂਜੀ ਹਾਂਜੀ, ਸਮਾਨ ਚੱਕ ਲਿਆ।
ਠੀਕ ਹੋ ਗਿਆ। ਓਕੇ ਪੁੱਤਰੀ, ਬਾਏ।
Bye bye.
ਤੇ ਸਾਡਾ ਜਿਹੜਾ ਹੁਣ ਦਾ ਪ੍ਰੋਗਰਾਮ, ਅੱਗੇ ਤਾਂ ਅਸੀਂ ਜਾਣਾ ਹੈ ਮਾਰਕੀਟ ਦੇ ਵਿੱਚ। ਇੱਥੇ ਬਿਲਕੁਲ ਲਾਗੇ ਹੀ ਲੱਗੀ ਲੱਗਦੀ ਹੈ ਰੋਮਾ ਮਾਰਕੀਟ। ਸ਼ਨ, ਮਾਰਕੀਟ ਦਾ ਨਾਮ ਕੀ ਹੈ ਬੇਟੇ ਉਹਦਾ?
Porta Portese.
ਪੋਰਤਾ ਪੋਰਤੇਜ਼ੇ। ਆਪਾਂ ਅੱਗੇ ਵੀ ਇੱਕ ਦੋ ਵਾਰ ਗਏ ਹਾਂ ਮਾਰਕੀਟ ਦੇ ਵਿੱਚ, ਤੇ ਕਹਿੰਦੇ ਸਵੇਰੇ ਸਵੇਰੇ ਉੱਥੇ ਸਮਾਨ ਵਧੀਆ ਮਿਲ ਜਾਂਦਾ। ਮੈਂ ਕਿਹਾ ਚਲੋ ਜਾ ਕੇ ਦੇਖਦੇ ਹਾਂ। ਆਪਾਂ ਬਹੁਤ ਟਾਈਮ ਨਾਲ ਪਹੁੰਚ ਗਏ ਹਾਂ ਮਾਰਕੀਟ ਦੇ ਵਿੱਚ। ਹਲੇ ਮਾਰਕੀਟ ਲੱਗਦੀ ਹੈ, ਦੇਖੋ ਇੱਧਰ ਟੇਬਲ ਟੂਬਲ ਹਲੇ ਸੈੱਟ ਕਰ ਰਹੇ ਨੇ ਲਾਉਣ ਵਾਸਤੇ, ਤੇ ਇੱਧਰ ਵੀ ਟੇਬਲ ਟੂਬਲ ਸੈੱਟ ਕਰ ਰਹੇ ਨੇ ਹਲੇ। ਅੱਗੇ ਅਸੀਂ ਜਿੰਨੀ ਵਾਰ ਵੀ ਆਏ ਨਾ, ਅਸੀਂ ਲਗਭਗ ਨੌ ਸਾਢੇ ਨੌ ਵਜੇ ਆਈਦਾ ਹੁੰਦਾ। ਉਹ ਟਾਈਮ ਮਾਰਕੀਟ 'ਚ ਪੂਰਾ ਰੌਣਕ ਮੇਲਾ ਹੁੰਦਾ। ਅੱਜ ਦੀ ਪਹਿਲਾਂ ਆ ਗਏ, ਹਲੇ ਇਹ ਆਏ ਨਹੀਂ, ਅਸੀਂ ਪਹੁੰਚ ਵੀ ਗਏ। ਦੇਖੋ ਸਮਾਨ ਕਿੱਦਾਂ ਮੇਰੇ ਤੋਂ ਸੱਟਿਆ ਹੋਇਆ, ਕਬਾੜ ਦਾ ਹੀ ਸਮਾਨ ਇਕੱਠਾ ਕਰਿਆ ਸਾਰੀ ਇਹਨਾਂ ਨੇ, ਨਕਸ਼ੇ, ਫੋਟੋਆਂ, ਪੂਰਾ ਖੁੱਲ੍ਹਾ ਹੀ ਛੱਡਿਆ ਹੋਇਆ। ਮੈਂ ਜਿਹਨੂੰ ਪਸੰਦ ਆਏ ਮੈਂ ਚੱਕ ਕੇ ਲੈ ਜਾਓ ਇੱਥੋਂ ਹਰ ਚੀਜ਼ ਹੈ ਨਾ। ਮੈਂ ਕਿੱਦਾਂ ਕਬਾੜ ਇਕੱਠਾ ਕੀਤਾ ਵਾ ਨਾ। ਆਹ ਤਾਂ ਦੁਕਾਨ ਕਬਾੜ ਦੀ ਦੁਕਾਨ ਲੱਗਦੀ ਆ, ਮੈਂ ਜਿੱਦਾਂ ਕਹਿੰਦੇ ਘਰ ਨਹੀਂ ਵਿਹਲਾ ਕੀਤਾ ਹੁੰਦਾ, ਉਦਾਂ ਲੱਗਦਾ।
ਸਹੀ ਗੱਲ ਹੈ।
ਨਾ ਕੋਈ ਸਮਾਨ ਟਿਕਾਇਆ ਵਾ ਟਿਕਾਣੇ ਗਿਆ, ਬਸ ਇਦਾਂ ਹੀ ਖੁੱਲ੍ਹਾ ਛੱਡਿਆ ਵਾ।
ਪਰ ਇੱਕ ਗੱਲ ਇਹ, ਲੋਕ ਦੇਖ ਵੀ ਰਹੇ ਜੀ, ਦੁਕਾਨਾਂ ਤੇ ਭੀੜ ਵੀ ਹੈਗੀ।
ਹਾਂ, ਭੀੜ ਵੀ, ਸਹੀ ਗੱਲ ਆ, ਉਹਦੇ ਲੋਕੀ ਹੈਗੇ ਨੇ। ਆਹ ਦੇਖੋ ਰੇਡੀਓ, ਸਾਰੀ ਲੱਕੜ ਦਾ ਬਣਿਆ ਹੋਇਆ ਤੇ ਕਾਫੀ ਪੁਰਾਣਾ ਵੀ ਹੋਣਾ ਹੈ ਨਾ।
ਪਿੱਛੇ ਉਹ
ਹਾਂ, ਇਹ ਸਾਰੀ ਜਿਹੜੀ ਦੁਕਾਨ ਹੈ ਨਾ, ਇਹ ਸਾਰੇ ਰੇਡੀਓ ਪਏ ਆ, ਰੇਡੀਓ ਹੋ ਗਏ ਜਾਂ ਫਿਰ ਆਪਣੀਆਂ ਸੀਡੀਆਂ ਹੋ ਗਈਆਂ। ਆਹ ਦੇਖੋ ਇਸ ਤੋਂ ਕੋਲ ਸਾਰਾ ਇਲੈਕਟ੍ਰੋਨਿਕ ਸਮਾਨ ਆ ਤੇ ਸਾਰੇ ਸਮਾਨ ਪੁਰਾਣਾ। ਆਹ ਲੈਂਪ ਮੈਂ ਵੀ ਦੇਖੇ, ਤੇ ਤੁਸੀਂ ਕਰਕੇ ਦੱਸਿਓ ਕਮੈਂਟ ਕਿਹੜਾ ਕਿਹੜਾ ਬੰਦਾ ਆਹ ਵਾਲੀ ਲੈਂਪ ਦੀ ਆੜ ਦੀ ਪੜ੍ਹਿਆ। ਮੈਂ ਪੜ੍ਹਿਆ ਨਹੀਂ, ਸਾਡੇ ਘਰੇ ਹੁੰਦਾ ਸੀਗਾ ਲੈਂਪ ਮੇਰੀ ਸੋਝੀ ਦੇ ਵਿੱਚ ਇਹ।
ਇਸਤਰੀ।
ਇਹ ਕੀ ਆ ਬਈ?
ਪ੍ਰੈਸ ਤੇ ਨਹੀਂ ਹੈ ਮਿੱਤਰੋ, ਇਹ ਬਹੁਤੀ ਵੱਡੀ ਹੈ ਦੇਖੋ।
ਬੀੜ ਖਾਣਾ ਭਾਰੀ।
ਹਾਂ, ਉਹ ਭਾਰੀ ਲੋਹੇ ਦੀ ਹੈ ਜਿਵੇਂ ਛੋਟੀ ਜਿਹੀ ਆ। ਦੇਖੋ ਤੁਸੀਂ, ਆਹ ਵੀ ਦੁਕਾਨ ਤੇ ਸਮਾਨ ਵਿਕਦਾ ਹੈ, ਜਿਹੜਾ ਆਪਣੇ ਇੰਡੀਆ ਨਹੀਂ, ਆਪਣੇ ਆਮ ਕਬਾੜ 'ਚ ਸਮਾਨ ਪਿਆ ਹੁੰਦਾ। ਆਹ ਦੇਖੋ ਗੁੱਲ ਮੇਖਾਂ ਹੋ ਗਈਆਂ, ਆਹ ਸਾਰਾ ਸਮਾਨ ਹੋ ਗਿਆ ਜਿਹੜਾ ਐਨ ਸਕ੍ਰੈਪ ਦਾ ਸਮਾਨ ਸਾਰਾ। ਇਹਦੀ ਦੁਕਾਨ ਲੱਗੀ ਹੈ ਵੇਚਣ ਵਾਸਤੇ, ਹਿਸਾਬ ਲਾਓ ਤੁਸੀਂ ਆਪਣੇ ਆਪ।
Vestito tradizionale da cerimonia indiana. Sherwani.
Sherwani ਮੇਰੇ ਤੋਂ ਦੇਖੋ, ਵਿਆਹ ਵਾਲੇ ਕੱਪੜੇ ਮਿਲਦੇ ਆ ਮਾਰਕੀਟ ਉੱਪਰ। ਜੇ ਕਿਸੇ ਨੇ ਵਿਆਹ ਵੀ ਕਰਾਉਣਾ ਹੋਵੇ ਨਾ, ਕੱਪੜੇ ਕੁੱਪੜੇ ਇੰਡੀਆ ਦੇ ਮੰਗਵਾਉਣ ਦੀ ਲੋੜ ਨਹੀਂ, ਇੱਥੋਂ ਲੈ ਕੇ ਜਾਓ।
ਅੱਸੀ ਦੀ ਹੈ।
ਹੈ ਅੱਸੀ ਯੂਰੋ ਦੀ ਹੈ।
ਅੱਸੀ ਦੀ। ਹੂੰ।
ਆ ਸਾਰੇ ਲਾਈਨ ਦੇ ਵੀ ਸ਼ੇਰਵਾਨੀ ਨੇ, ਸ਼ੇਰਵਾਨੀਆਂ। ਦੇਖੋ ਮਿੱਤਰੋ, ਕੱਪੜਿਆਂ ਦੇ ਢੇਰ ਲੱਗੇ ਹੋਏ, ਸਾਰਾ ਸਮਾਨ ਕੋਈ ਇੱਕ ਰੁਪਏ ਦਾ, ਕੋਈ ਦੋ ਯੂਰੋ ਦਾ, ਕੋਈ ਡੇਢ ਦਾ, ਕੋਈ ਪੰਜ ਦਾ, ਸਾਰਾ ਸਮਾਨ ਇਦਾਂ ਹੀ ਲੱਗਿਆ ਹੋਇਆ। ਦੇਖੋ ਦਸ ਦਸ ਯੂਰੋ ਦੀਆਂ ਪੈਂਟਾਂ ਵੀ ਲੱਗੀਆਂ ਹੋਈਆਂ ਨੇ ਇੱਥੇ। ਆਹ ਕੋਟ ਲੱਗੇ ਤਿੰਨ ਤਿੰਨ ਰੁਪਏ ਦੇ, ਤਿੰਨ ਤਿੰਨ ਯੂਰੋ ਦੇ ਕੋਟ।
ਤੇ ਹੁਣ ਲੋਕਾਂ ਨੇ ਲੈ ਕੇ ਨਹੀਂ ਪਾ ਦੇਣੀ ਇੱਥੇ। ਥੋੜਾ ਸੱਜ ਰਿਹਾ ਹਲੇ, ਹੌਲੀ ਹੌਲੀ ਲੋਕ ਆਉਣਗੇ, ਹੌਲੀ ਹੌਲੀ, ਹਨਾ। ਪਤਾ ਕਿੰਨਾ ਮੋਟਾ ਹੈ ਨਾ। ਜਿਹੜੇ ਕੱਪੜੇ ਆ ਸਾਰੇ ਨੇ, ਇਹ ਬਾਹਰਲੇ ਹੋਰ ਕੰਟਰੀ ਤੋਂ ਆਉਂਦੇ, ਜਿਹੜੇ ਪੁਰਾਣੇ ਕੱਪੜੇ ਹੁੰਦੇ ਉਹਨਾਂ ਨੂੰ ਧੋ ਕੇ ਉਹ ਰੱਖੇ ਜਾਂਦੇ ਆ, ਉਹ ਕੱਪੜੇ ਵਿਕਦੇ ਆ ਢੇਰ ਲੱਗ ਕੇ। ਆਹ ਦੁਕਾਨ ਚੈੱਕ ਕਰੋ ਮਿੱਤਰੋ, ਜਿੰਨੀਆਂ ਪੈਂਟਾਂ ਤੁਸੀਂ ਦੇਖੋ ਸਾਰੀਆਂ ਸਾਰੀਆਂ ਪੈਂਟਾਂ ਲੀਵਾਈਸ ਦੀ। ਦੇਖੋ ਆਹ ਕੋਟ ਘੈਂਟ ਓਏ। ਆਹ ਦੇਖੋ ਮਿੱਤਰੋ, ਜ਼ਾਰਾ ਦਾ ਕੋਟ, ਜ਼ਾਰਾ ਦਾ। ਦਵਿੰਦਰ, ਕੋਟ ਵਧੀਆ ਹੈ, ਪੁੱਛੋ ਕਿਆ ਰੇਟ ਲੱਗਿਆ ਇਹਨੂੰ। ਤੇਰਾ quanto costa questo? Davinder ਦੀ ਗੱਲ ਬਣ ਗਈ ਹੈ, ਕੋਟ ਵੀ ਫਿੱਟ ਆ ਗਿਆ ਜ਼ਾਰਾ ਦਾ ਤੇ ਰੁਪਈਏ ਮਿੱਤਰੋ ਸਾਰੀ ਪੰਦਰਾਂ ਕਹਿੰਦਾ ਇਹ। ਆਪਾਂ ਟਰਾਈ ਕਰਦੇ ਹਾਂ ਜੇ ਆਪਾਂ ਦਸ ਬਣ ਗਏ। ਸ਼ਾਂ ਤੂੰ ਇਹਨੇ ਟਰਾਈ ਕਰ ਕਿ ਦਸ ਵੀ ਬਹੁਤ ਹੈ।
ਹੂੰ।
ਮੈਂ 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 ਭਗਾ ਕੇ ਮੈਂ ਭਗਾ ਕੇ ਪਰੇ ਮਾਰਦਾ ਹੀ ਕੋਟ।
ਦਸ ਵੀ ਛੱਡੋ, ਪੰਦਰਾਂ ਵੀ ਛੱਡੋ, ਬਾਰਾਂ ਰੁਪਏ ਪੰਜਾਹ ਪੈਸੇ ਦੀ ਗੱਲ ਪੱਕੀ ਕਰ ਦਿਓ।
ਤੁਸੀਂ ਬੋਲੋ ਆ ਜਾ ਆ ਜਾ, ਗੁੱਸਾ ਕਾਹਨੂੰ ਕਰਦਾ? ਇਹਨੇ ਸਮਝ ਜਾਣੇ ਵੀ ਇਹਦੇ ਪਸੰਦ ਨਹੀਂ, ਇਹ ਧੱਕੇ ਨਾਲ ਦਵਾ ਰਹੇ ਆ।
ਨਹੀਂ, ਕੋਟ ਦੀ ਕੋਟ ਫਿੱਟ ਹੈ
ਫਿਰ ਇਹਨੇ ਕਹਿਣਾ ਵੀ ਚਲੋ ਕੋਈ ਸੱਤ ਅੱਠ ਦਾ ਵੀ ਦੇ ਜਾਓ। ਮੈਂ
ਤੇ ਹੁਣ ਫਿਰ ਪਾ ਕੇ ਹੀ ਚੱਲੋ।
ਵੈਸੇ। ਵੈਸੇ ਕੋਟ ਪੰਦਰਾਂ ਦਾ ਵੀ ਮਾੜਾ ਦਵਿੰਦਰ ਹੈਗਾ, ਸਹੀ ਗੱਲ ਹੈ।
ਵੀ ਐਨ ਸੈੱਟ ਹੈ।
ਹਾਂ, ਐ ਸੈੱਟ ਹੈ ਨਾ ਸ਼ਾਂ, ਫਿਰ ਸੈੱਟ ਹੈ ਨਾ ਐ ਦੇ।
ਮੈਂ ਕਰੋ ਜੀ ਸੌਦਾ, ਕੱਢੀ ਪੈਸੇ ਦਈਏ।
ਹਾਂ, ਪਹਿਲਾਂ ਟਰਾਈ ਕਰ ਦਸ ਜੂਗੇ ਦੇ, ਜਿੰਨੀ ਮੈਂ ਪੰਦਰਾਂ ਦੇ ਗੱਲ ਨਵੇੜ ਦੇ।
ਕਰਦੇ ਹਾਈ ਟੂ
ਦਵਿੰਦਰ ਸਿੰਘ ਪਾਰਟੀ ਹੋ ਗਈ ਸ਼ਾਨ ਦੇ ਮਾਮੇ ਸੇ, ਤੇ ਹੁਣ ਆਪਾਂ ਪਾਰਟੀ ਵੀ ਲੈ ਲੈਣਾ। ਪਹਿਲਾਂ ਕੋਟ ਸਸਤਾ ਮਿਲ ਗਿਆ ਨਾ ਮਿੱਤਰੋ, ਇਹ ਕੋਟ ਦੀ ਕੀਮਤ ਸੌ ਦੇ ਉੱਪਰ ਹੈ, ਮਾਰਕੀਟ ਜਾ ਕੇ ਦੇਖਣਾ ਆਪਾਂ ਨੇ। ਇੱਥੋਂ ਪੰਦਰਾਂ ਦਾ ਮਿਲ ਗਿਆ ਤੇ ਪੰਜ ਸੱਤ ਚਾਹ ਤਾਂ ਬਣਦੀ ਹੋਏ। ਨਾਲੇ ਮੌਸਮ ਦੇ ਕਿੰਨਾ ਮੀਂਹ ਖਰਾਬ ਪੈ ਰਿਹਾ ਹੈ ਨਾ।
ਨਹੀਂ, ਵਧੀਆ ਚੀਜ਼ ਪਸੰਦ ਆ ਗਈ ਆਪਣੀ, ਮੇਨ ਗੱਲ ਇਹ ਹੈ ਜੀ ਵੀ ਰੇਟ ਨਾਲ ਮਿਲ ਗਈ, ਬੜੀ ਖੁਸ਼ੀ ਦੀ ਗੱਲ ਹੈ ਜੀ।
ਹਾਂ, ਖੁਸ਼ੀ, ਬਹੁਤ ਖੁਸ਼ੀ ਹੋਈ ਸਾਨੂੰ, ਬਹੁਤ ਖੁਸ਼ੀ ਹੋਈ।
ਪਾਰਟੀ ਤਾਂ ਬਣਦੀ ਫਿਰ।
ਪਾਰਟੀ ਬਣ ਪਹਿਲਾਂ ਭੁੱਖ ਬਹੁਤ ਲੱਗੀ ਹੋਈ ਆ। ਆਪਾਂ ਨੇ ਛਤਰੀ ਵੀ ਲੈ ਲਈ ਮਿੱਤਰੋ, ਪੰਜ ਯੂਰੋ ਦੀ ਛਤਰੀ ਲੈ ਲਈ, ਕਹਿੰਦੇ ਮੀਂਹ ਪੈਂਦਾ ਹੈ। ਹੈਂ ਸਾਰੀ ਛਤਰੀ ਲੈ ਜਾਓ। ਇਹਨੇ ਗੁਰਸ਼ਾਨ ਦੀ ਪੱਗ ਬੰਨੀ ਵੀ ਆ, ਦਵਿੰਦਰ ਨੇ ਟੋਪੀ ਲੈ ਲਈ ਤੇ ਮੇਰਾ ਸਿਰ ਨੰਗਾ।
ਮੇਰੇ ਮੈਚ ਦਾ
ਮੈਂ ਕਿਹਾ ਐਵੇਂ ਹੀ ਬਿਮਾਰ ਹੋਵਾਂਗੇ ਮੀਂਹ ਦੇ ਵਿੱਚ, ਫਾਇਦਾ ਕੀ ਉਹ ਚੀਜ਼ ਦਾ। ਆਹ ਦੇਖੋ, ਦਸ ਦਸ ਯੂਰੋ ਦੇ ਲੱਗੇ ਹੋਏ ਨੇ ਫਿਲਪੇ ਦਾ ਨਾਰਥ ਫੇਸ।
ਐ ਗੁੰਦਾ ਤਾਂ ਦਾ ਜੀ
ਅੱਜ ਦਾ ਦਵਿੰਦਰ ਦੀ ਉਹ ਬਣਾ ਰਹੇ ਆ ਜਾਂਦੀ ਸਾਰੀ ਹੋਈ ਤਾਂ
ਐ ਲਾ ਜਰਾ।
ਐਕਸਲ ਚਾਹੀਦਾ
ਹੈ ਦਵਿੰਦਰ।
ਹਾਂਜੀ ਭਾਜੀ,
ਅੱਜ ਦਾ ਤੇਰੇ ਸਿਰੇ ਪਾਰਟੀਆਂ ਹੋ ਰਹੀਆਂ, ਪਾਰਟੀਆਂ ਪਾਰਟੀਆਂ।
ਇਹ ਤਾਂ ਮੀਂਹ ਤੋਂ ਬਚਣ ਲਈ ਉਹ ਲਿਆ ਜੀ ਹਲੇ।
ਜਿਹੜੇ ਆ ਵਾਲੀ ਮੇਰੇ ਤੋਂ ਦੇਖੋ, ਦਸ ਦਸ ਯੂਰੋ ਦੇ ਵਿੱਚ ਨਾ ਸਾਰੀ ਮਾਰ ਕੇ ਪਏ ਆ। ਨਾਰਥ ਫੇਸ ਦਾ ਪਿਆ ਹੈ, ਚਾਹਣਾ ਕਿਹੜਾ ਪੁੱਤ, ਕੇਵੇ ਦਾ ਪਿਆ ਹੈ।
ਕੇ ਹੋਏ
ਆ ਸਾਰੀ ਲਾਈਨ ਬੜੇ ਬੜੇ ਮਾਰਕਿਆਂ ਦੀ ਆ।
ਜਿਹੜੀ ਭਾਈ ਚੀਜ਼ ਪਸੰਦ ਆਉਂਦੀ ਹੈ, ਰੰਗ ਰੁੰਗ ਜਿਹਾ ਵਧੀਆ ਲੱਗਦਾ ਜੀ, ਚਲੋ ਇਹ ਚੈਂਪੀਅਨ ਦੀ ਹੈ ਜੀ ਉਤਾਂ ਵੀ, ਤੇ ਉਹ ਫਿਰ ਸਾਈਜ਼ ਛੋਟੇ ਬੱਚਿਆਂ ਵਾਲਾ ਹੋ ਜਾਂਦਾ ਜੀ।
ਹਾਂ,
ਤੇ ਮੈਨੂੰ ਕਲਰੇ ਬੱਚਿਆਂ ਵਾਲੇ ਪਸੰਦ ਆਉਂਦੇ, ਪਤਾ ਨੀ ਕੀ ਚੱਕਰ ਹੈ ਜੀ।
ਬੱਚਿਆਂ।
ਛੋਟੇ ਹੀ ਆ।
ਪਤਾ ਨਹੀਂ ਕੀ ਚੱਕਰ ਹੈ ਜੀ, ਬਚਪਨ ਚਲੇ ਗਿਆ ਜੀ ਮੈਂ, ਕੀ ਚੱਕਰ ਹੈ ਜੀ। ਇਹ ਗੁਰਸ਼ਾਨ ਨੂੰ ਦੋ ਕੋਟ ਪਸੰਦ ਆਏ ਆ ਵਾਲੇ,
ਹੂੰ, ਕਿਹੜਾ ਜ਼ਿਆਦਾ ਵਧੀਆ
ਟਰਾਈ ਕਰ ਲੈ ਦੋਨੇ ਆ। ਥੋੜਾ ਲਾਈਟ ਹੈ, ਉਹ ਥੋੜਾ ਉਹ ਕਲਰ ਦਾ।
ਹੈ ਤਾਂ ਪਤਲੇ ਪਤਲੇ ਜੀ।
ਤੇ ਮਿੱਤਰੋ ਇਹ ਨਾ ਤੁਸੀਂ ਇਹਦਾ ਬਰਸਾਤੀ ਹੋਣੀ ਹੈ ਜਿਹੜਾ ਕੋਟ ਹੈ ਨਾ ਮਿੱਤਰੋ, ਇਹ ਕੇਵੇ ਦਾ, ਤੇ ਤੁਸੀਂ ਇਹਦੀ ਕੀਮਤ ਚੈੱਕ ਹੋ ਜਾਏਗਾ ਨੈਟ ਦੇ ਉੱਤੇ ਕਿੰਨੇ ਦਾ। ਨਾਲੇ ਫਰੋਜੀ ਕਲਰ ਗੁਰਸ਼ਾਨ ਨੂੰ ਪਸੰਦ ਵੀ ਹੈਗਾ ਨਾ, ਗੁਰਸ਼ਾਨ ਦਾ ਫੇਵਰਟ ਕਲਰ ਹੈ ਇਹ।
ਪਸੰਦ ਬਹੁਤ ਜ਼ਿਆਦਾ
ਸ਼ਾਨ ਸਹੀ ਆ।
ਹੈ।
ਹਾਂ, ਠੀਕ ਹੋ ਗਿਆ। ਘੁੰਮੀ ਬੈਕ ਘੁੰਮੀ ਇੱਧਰ ਬਣਾਇਆ। हाँ, ओके डन है ना? अच्छा लगता है ना? आप दुकानदार आपकी है ये दुकान आपकी है?
No, sì.
Okay okay lui va bene va bene. Quanto costa questo qua?
Questo costa qua dieci euro.
dieci euro, va bene. ਲੈ ਵੀ ਛਤਰੀ ਥੱਲੇ ਆ ਜਾਓ ਬਈ, ਛਤਰੀ ਕੇ ਹੇਠ ਲੁਕਾ ਲਓ। ਪਹੁੰਚ ਗਏ ਬਾਹਰ ਤੇ ਲੱਤੀ ਆਪਣੇ ਖਾਣ ਵਾਸਤੇ ਕੋਰਨੇਤੀਆਂ, ਇੱਕ ਕਰੀਮ ਵਾਲੀ ਤੇ ਇੱਕ ਲੱਤੀ ਹੈ ਚਾਕਲੇਟ ਵਾਲੀ। ਲੈ ਵੀ ਸ਼ਾਨ ਸਿਆ, ਉਹ ਚਾਹ ਫੜ ਕੇ ਲੈ ਬੀਬੀ ਤੋਂ ਫੜ ਕੇ।
ਬੀਬੀ ਮਾੜੀ ਬਣਾ ਦੇ ਵਿੱਚ ਫਿਰ।
ਲੈ ਵੀ ਕਹਿਣ ਨੂੰ ਕੀ ਕਹਿਣਾ ਹੈ, ਤੇਰੀ ਗੱਲਬਾਤ ਐਂਡ ਹੋ ਗਈ ਆ।
ਕੋਟ ਨੇ ਗਰਮੀ ਦਾ ਤੀ ਬਾਹਰ ਚੰਤਰ ਬੜਾ ਸਾਰੀ, ਬਾਹਰ ਤਾਂ ਮੀਂਹ ਪੈਂਦਾ ਸੀ, ਠੰਡ ਸੀਗੀ, ਸੈੱਟ ਸੀਗਾ ਕੰਮ।
ਉਹ ਵੀ ਸਦਾ ਬਹਾਰ ਜਿਹਾ ਕੋਟ ਆ ਦੇਖਣ ਨੂੰ।
ਹਾਂ, ਵੈਸੇ ਕਲਰ ਵੀ ਹੈ, ਜੈਨੂਅਨ ਕਲਰ ਹੈ ਜਿਹੜਾ ਹੁੰਦਾ ਹੈ।
ਘੈਂਟ ਕੰਮ।
ਲਓ ਫਾਈਨਲੀ ਮਿੱਤਰੋ ਚਾਹ ਆਪਣੀ ਆ ਗਈ ਹੈ ਬਣ ਕੇ। ਇਹ 'ਚ ਕੀ ਹੈ ਕੋਈ? ਅੱਛਾ, ਜਿਨਸੈਂਗ ਇੱਧਰ ਦੋ ਹੈ। ਗੁਰਸ਼ਾਨ ਤੇ ਗੁਰਸ਼ਾਨ ਦੇ ਮਾਮੇ ਜਗ੍ਹਾ ਜਿਨਸੈਂਗ ਤੇ ਆਪਾਂ ਪੀਵਾਂ ਮਿੱਤਰੋ ਕਪੂਚੀਨੋ। ਸਵੇਰੇ ਕਾਫੀ ਪੀ ਕੇ ਨਾ, ਸਿਰਫ ਕੱਲੀ ਕਾਫੀ ਪੀਤੀ ਸੀਗੀ ਤੇ ਉੱਠੇ ਵੇ ਸਵੇਰੇ ਸੁੱਖ ਨੂੰ ਸਾਢੇ ਪੰਜ ਵਜੇ ਭੁੱਖ ਲੱਗੀ ਸੀਗੀ। ਟਾਈਮ ਕਾਫੀ ਹੋ ਗਿਆ ਨਾ, ਟਾਈਮ ਦੇਖੋ ਅੱਠ ਵੱਜ ਗਏ ਬੱਤੀ ਮਿੰਟ, ਸਾਢੇ ਅੱਠ ਹੋ ਗਏ ਆ। ਤੇ ਕੋਰਨੇਤੀ ਕਿੰਨੀ ਖਾਣੀ ਆ ਬਾਈ? ਮੈਂ ਖਾਊਂਗਾ ਅੱਧੀ ਨੂਤੇਲੇ ਵਾਲੀ,
ਅੱਧੀ ਮੈਂ ਖਾਊਂਗਾ ਜੀ, ਦੂਜੀ।
ਕਰੀਮ ਵਾਲੀ। ਗੁਰਸ਼ਾਨ ਅੱਧੀ ਖਾ ਤੂੰ, ਅੱਧੀ ਆ ਖਾ ਲਾ, ਅੱਧੀ ਆ ਖਾ ਲਾ।
ਮੈਂ
ਹੈਂ
ਦੀਦੀ ਜ਼ਿਆਦਾ ਹੋ ਜਾਣਾ, ਕੱਪ ਛੋਟਾ ਜਿਹਾ।
ਸਾਹਮਣੇ ਫਰੰਟ ਤੇ ਮੇਰੇ ਤੋਂ ਤੁਸੀਂ ਦੇਖਦੇ ਹੋ ਨਾ, ਇਹ ਵਾਲਾ ਸਟੇਡੀਅਮ ਹੈ। ਇੱਥੇ ਸਾਰੇ ਫੁੱਟਬਾਲ ਦੇ ਜਿਹੜੇ ਵੱਡੇ ਵੱਡੇ ਮੈਚ ਇੱਥੇ ਹੁੰਦੇ ਆ ਰੋਮ ਦੇ। ਅੱਜ ਵੀ ਮੈਚ ਹੈ ਇੱਥੇ ਫੁੱਟਬਾਲ ਦਾ ਸ਼ਾਮ ਨੂੰ, ਲਾਸੀਓ ਤੇ ਸ਼ਾਇਦ ਰੋਮ ਨੇ ਖੇਡਣਾ ਮੇਰੇ ਖਿਆਲ ਨਾਲ। ਤੇ ਦੁਕਾਨਾਂ ਸਾਈਡ ਤੇ ਲੱਗਣ ਲੱਗ ਗਏ, ਦੁਪਹਿਰ ਨੂੰ ਬਾਰਾਂ ਵਜੇ ਮੈਚ ਹੈ। ਤੇ ਰੋਮ 'ਚ ਇੰਨੀ ਪੁਲਿਸ ਅੱਜ ਨਾ, ਤੁਸੀਂ ਛੱਡ ਗੱਲ ਦੋ। ਹੁਣ ਟਾਈਮ ਪੌਣੇ ਦਸ ਹੋ ਗਏ ਆ ਤੇ ਆਪਾਂ ਘਰੇ ਪਹੁੰਚ ਗਏ ਆਪਣੇ, ਪਰ ਮੀਂਹ ਨਹੀਂ ਹਟਿਆ, ਮੀਂਹ ਬਸ ਉਦਾਂ ਹੀ ਪੈ ਰਿਹਾ। ਪੈਂਥੀ, ਗੁੱਡ ਮਾਰਨਿੰਗ ਪੈਂਥੀ, ਗੁੱਡ ਮਾਰਨਿੰਗ। ਹੋ ਸ਼ਮਾ, ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਠਾਕ ਹੈ ਜੀ।
ਠੀਕ ਠਾਕ।
ਹਾਂਜੀ।
ਲਿਓ ਪਲੇਟਾਂ, ਇਹ ਪਲੇਟਾਂ ਮੇਰੇ ਤੋਂ ਰਾਤ ਦੀਆਂ ਪਲੇਟਾਂ ਆਪਣੀਆਂ, ਜੇ ਬੱਚੇ ਰਾਤ ਪੀਜ਼ੇ ਖਾਧੇ ਆ, ਬਣਾ ਬਣਾ ਲਿਆਂਦੇ ਆ ਉੱਪਰ, ਇਹ ਉਹ ਵਾਲੇ ਪਲੇਟਾਂ ਨੇ।
ਹਾਂਜੀ। ਹਾਂਜੀ। ਹਾਂਜੀ, ਉਹ ਪਲੇਟਾਂ ਨੇ ਜੀ ਇਹ।
ਲੈ ਸਭ ਕੇ ਥੱਲੇ ਮੈਂ ਸ਼ਾਪ ਤੋਂ ਲੈ ਚੱਲ ਗਿਆ ਇਹਨੂੰ
ਹਾਂਜੀ। ਲਓ।
ਤੇ ਤਿੰਨ ਲਿਆਓ। ਠੀਕ ਹੋ ਗਿਆ। ਹੋਰ ਅੱਜ ਚਲੇ, ਅੱਜ ਖਾਣ ਨੂੰ ਕੀ ਬਣਾਉਣਾ?
ਅੱਜ ਬਣਾਉਣੀ ਹੈ ਜੀ ਦਾਲ ਵਾਲੀਆਂ ਰੋਟੀਆਂ।
ਠੀਕ ਹੋ ਗਿਆ। ਲੈ ਵੀ ਸ਼ਾਨ ਥੱਲੇ ਚੱਕ ਲੈ। ਇਹਦਾ ਦੇਖੋ ਮਿੱਤਰੋ, ਕੱਪੜੇ ਸੁੱਕਣੇ ਪਏ ਹੋਏ ਆਪਾਂ ਨੇ, ਕੋਲ ਹੀਟਰ ਚੱਲਦਾ ਹੈ ਤੇ ਬਾਹਰ ਮੀਂਹ ਕਹਿੰਦਾ ਸਲਾਬੇ ਸਲਾਬੇ ਰਹਿਣੇ, ਕੱਪੜੇ ਸੁੱਕਦੇ ਵੀ ਹੈ ਨਹੀਂ। ਆਹ ਕੋਟੀ ਸਵੇਰੇ ਮੈਂ ਜਾਣ ਲੱਗੇ ਪਾ ਗਿਆ ਸੀਗਾ, ਇਹ ਵਾਲੀ ਕੋਟੀ ਆ, ਸਾਰੀ ਉਹ ਗਿੱਲੀ ਹੋਈ ਪਈ ਆ। ਦੇਖੋ ਹੁਣ ਹੀਟਰ ਦੀ ਮਾੜੀ ਮੋਟੀ ਇਹਨੂੰ ਆ ਜਾਏਗਾ, ਸੁੱਕ ਗਈ ਵਧੀਆ ਤਰੀਕੇ ਨਾਲ ਇਹ। ਉਹ ਤੁਸੀਂ ਬੈਠੇ ਕੀ ਕਰਦੇ ਇੱਥੇ ਪੁੱਤ? ਹੂੰ ਬਾਹਰ ਨੂੰ ਦੇਖਦੇ ਹੋ, ਬਾਹਰ ਠੰਡ ਪੈਂਦੀ ਆ ਵੀ, ਬਾਹਰ ਤਾਂ ਬਾਹਰ ਠੰਡੀ ਬਹੁਤ ਆ ਬਾਹਰ ਤਾਂ। ਹੂੰ ਦੋ ਤਿੰਨ ਘੰਟੇ ਰੈਸਟ ਕੀਤੀ ਮਿੱਤਰੋ, ਆ ਕੇ ਸੁੱਤੇ ਤੇ ਸੌਂ ਕੇ। ਹੁਣ ਮੈਂ ਤੇ ਗੁਰਸ਼ਾਨ ਵੀ ਚੱਲੇ ਅਸੀਂ ਸਮਾਨ ਲੈਣ ਵਾਸਤੇ ਮੈਟਰੋ ਮਾਰਕੀਟ ਤੋਂ। ਆਪਣੇ ਕਰਤੋਨ ਕਰਤਾਨ ਜਿਹੜੇ ਪੀਜ਼ੇ ਵਾਲੇ ਆ, ਉਹ ਸਾਰੇ ਮੁੱਕੇ ਹੋਏ ਸੀਗੇ। ਆਹ ਵਾਲਾ ਸਮਾਨ ਲੱਤਾ ਆਪਾਂ ਨੇ ਮੈਟਰੋ ਮਾਰਕੀਟ ਤੋਂ, ਸਲਾਮੀ ਪਿਕਾਂਤੇ ਤੇ ਤੋਂ ਨੰਬਰ ਉਹ ਤੇ ਜਿਹੜੀ ਵੀ ਚੀਜ਼ ਹੋਣੀ ਆ, ਵਨ ਆਫ the special ਚੀਜ਼ ਗੁਰਸ਼ਾਨ ਦੀ। ਤੇ ਕੈਚਅਪ, ਮਾਇਓਨੀਜ਼ ਤੇ ਬੁਸਤੇ ਸੁਪਲੀ ਪਾਉਣ ਵਾਸਤੇ ਪੰਗਰਤਾ ਤੋਂ, ਤੇ ਆਪਣੇ ਪੀਜ਼ਾ ਬਾਕਸ ਦੋ ਲੈ ਲਏ ਆਪਾਂ ਨੇ, ਕੋਲੇ ਦੀਆਂ ਤਿੰਨ ਪੇਟੀਆਂ। ਹੁਣ ਆਪਾਂ ਜਾਂਦੇ ਜਾਂਦੇ ਰੁਕਦੇ ਆ ਐਰੋਸਪੇਨ ਮਾਰਕੀਟ।
ਇਹ ਮਾਰਕੀਟ ਦਾ ਸਮਾਨ ਹੈ, ਉਹ ਵੀ ਆਪਾਂ ਜਾਂਦੇ ਲੈ ਚੱਲਦੇ ਹਾਂ ਆਪਾਂ। ਜੀ ਲੱਗਿਆ ਵਾਪਰੀ ਪੁੱਤਰੀ ਦਾ
ਲੱਗੂ ਹਾਲ ਤਾਂ ਹੌਲੀ ਹੌਲੀ।
ਜਾ ਹੁੰਦੇ ਵੀਰੇ ਦੀ।
ਹਾਂ।
ਇਹਨਾਂ ਮਿੱਤਰ ਵੀ ਹੋ ਗਏ ਨਾ, ਮੈਂ ਅੱਠ ਦਿਨ ਅਸੀਂ ਉੱਥੇ ਰਹੇ ਜਾ ਕੇ, ਤੇ ਇੱਥੇ ਵੀ ਤਿੰਨ ਚਾਰ ਦਿਨ ਦਲਜੋਤ ਨੇ ਇੱਥੇ ਲਾ ਗਏ। ਦਸ ਗਿਆਰਾਂ ਦਿਨ ਇਕੱਠੇ ਹੀ ਇਕੱਠੇ, ਜਿੱਧਰ ਜਾਣਾ ਇਕੱਠੇ, ਜੋਟੀ ਇਹਨਾਂ ਦੇ ਇਕੱਠੇ, ਸੌਣਾ ਇਕੱਠੇ, ਖਾਣਾ ਪੀਣਾ, ਤੇ ਫਿਰ ਟਾਈਮ ਤਾਂ ਲੱਗਦਾ ਹੀ ਹੈ ਹਨਾ। ਹੌਲੀ ਹੌਲੀ ਹੋ ਜਾਏਗਾ ਦਿਲ ਲੋਟ।
ਤੇ ਲੋਟ।
ਇੱਥੋਂ ਆਪਾਂ ਨੇ ਆਹ ਵਾਲਾ ਸਮਾਨ ਲੈ ਲਿਆ, ਆਂਡੇ ਲੱਤੇ ਆ ਤੇ ਪਤਾ ਨਹੀਂ ਫਰੀਤੇ, ਸਲਚੀਚਾ, ਵਿਊਸਟਰ, ਦੁੱਧ ਗੁਰਸ਼ਾਨ ਸਿੰਘ ਵਾਸਤੇ ਕਰੇ, ਦੁੱਧ ਪੀਓ ਤੇ ਸਿਹਤ ਬਣਾਓ।
ਸਿਹਤ ਬਣਾਓ।
ਬਾਕੀ ਸਾਰਾ ਸਮਾਨ ਆਪਣੇ ਦੁਕਾਨ ਦਾ ਹੀ ਆ। ਬਜ਼ੀਲਿਕ ਹੋ ਗਿਆ, ਰੂਕਲ ਹੋ ਗਿਆ, ਇੰਸਲਾਦਾ ਹੋ ਗਿਆ, ਟਮਾਟਰ ਹੋ ਗਏ। ਹੁਣ ਟਾਈਮ ਛੇ ਵੱਜ ਗਏ ਮਿੱਤਰੋ, ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਕਰਤੋਂ ਦੇਖੋ ਸਾਰੇ ਗੱਲ ਕਰਤੋਂ ਲੱਗੀ ਕਿ ਵੀ ਕਰਤੋਂ ਨਹੀਂ ਬਚਿਆ ਹੈਗਾ, ਤੇ ਮੈਂ ਕਿਹਾ ਚਲੋ ਖੜਾ ਖੜਾ ਆਪਾਂ ਇਹਨੇ ਆਹ ਵਾਲਾ ਪੈਕਟ ਕਰਤੋਂ ਸਾਰਾ ਬਣਾ ਦੇਣਾ। ਜੀ ਸੌ ਪੀਸ ਹੁੰਦਾ, ਆਪਾਂ ਸਾਰੇ ਹੀ ਬਣਾ ਦੇਣਾ ਜੀ। ਇੱਕ ਕਹਾਵਤ ਨੇ ਕਹਿੰਦੇ ਬਹੁਤਾ ਕਹੀਏ ਬਹੁਤਾ ਹੋਏ ਵਾਲੀ ਗੱਲ ਹੁੰਦੀ ਆ, ਵੀ ਜਿੰਨਾ ਆਪਾਂ ਵੱਡਾ ਸੋਚੂਗੇ ਉਨਾ ਹੀ ਵਧੀਆ ਹੁੰਦਾ, ਮਤਲਬ ਵੀ ਖੁੱਲਾ ਸੋਚੋ।
ਆ ਇੱਥੇ ਵੱਡਾ ਆਰਡਰ ਵੀ ਆਇਆ ਹੋਇਆ ਕਿਸੇ ਦਾ।
ਸਹੀ ਗੱਲ ਹੈ। Buonasera, tutto bene?
Buonasera, Tutto bene?
Brava. ਆ ਬਾਹਰ ਮੈਂ ਸਾਰਾ ਸਾਫ਼ ਕਰਤਾ, ਮਤਲਬ ਉੱਥੇ ਉਹ ਮੈਂ ਸੁੱਕੇ ਦੇ ਬਾਅਦ ਫਿਰ ਕੁਰਸੀਆਂ ਲਾ ਦੋ, ਠੀਕ ਹੈ।
ਹਾਂਜੀ। ਓਕੇ ਜੀ।
ਹੁਣ ਟਾਈਮ ਦਸ ਵਜਣ ਦੇ ਵੀ ਦਸ ਮਿੰਟ ਰਹਿ ਗਏ ਆ, ਤੇ ਆਪਣੇ ਅੱਜ ਸ਼ਾਪ ਤੇ ਆਏ ਨੇ ਭਾਈ ਸਾਹਿਬ, ਭਾਈ ਦਵਿੰਦਰ ਸਿੰਘ ਜੀ, ਸਾਰੇ ਜਾਣਦੇ ਭਾਈ ਸਾਹਿਬ ਨੂੰ, ਤੇ ਨਾਲ ਆਪਣੇ ਭਾਈ ਸਾਹਿਬ ਜੀ ਆਏ ਨੇ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਭਾਈ ਸਾਹਿਬ ਚੜ੍ਹਦੀ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਅੱਜ ਭਾਈ ਸਾਹਿਬ ਦੀਵਾਨ ਸੀਗਾ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਸਾਡਾ ਸਬੱਬ ਨਹੀਂ ਬਣਿਆ ਜਾਣ ਦਾ, ਥੋੜਾ ਬਿਜ਼ੀ ਸੀਗੇ ਅੱਜ ਅਸੀਂ, ਪਰ ਫਿਰ ਕਾਫੀ ਗੱਲਾਂ ਬਾਤਾਂ ਕੀਤੀਆਂ ਤੇ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਬਹੁਤ ਜ਼ਿਆਦਾ।
ਹਾਂਜੀ, ਕੋਈ ਗੱਲ ਨਹੀਂ। ਠੀਕ ਹੈ ਭਾਜੀ, ਸਾਨੂੰ ਵੀ ਬਹੁਤ ਵਧੀਆ ਲੱਗਿਆ ਜੀ। ਤੁਸੀਂ ਬਹੁਤ ਸੋਹਣਾ ਕਰ ਰਹੇ ਹੋ, ਕਿਰਤ ਕਰ ਰਹੇ ਹੋ। ਗੁਰੂ ਸਾਹਿਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਬਹੁਤ ਵਧੀਆ, ਬੜਾ ਚੰਗਾ ਲੱਗਿਆ।
ਠੀਕ ਹੈ, thank you Baba ji, ਬਹੁਤ ਧੰਨਵਾਦ ਜੀ।
Thank you.
ਠੀਕ ਹੈ ਬਾਈ, ਖਾਲਸਾ ਫਤਿਹ ਜੀ।
ਉਹ ਜੀ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ।
ਹੋਰ ਕੋਈ ਗੱਲ ਕਹਿਣੀ ਤੁਸੀਂ ਕਹਿ ਦਿਓ, ਕੋਈ ਕੋਈ ਆਪਣੇ ਵਿਊਅਰਸ ਨੂੰ ਕੋਈ ਗੱਲਬਾਤ ਕਹਿਣੀ ਹੋਵੇ ਤੁਸੀਂ।
ਬਸ ਵਧੀਆ ਜੀ, ਬਹੁਤ ਤੁਹਾਡੀ ਮਿਹਰਬਾਨੀ। ਹਾਂਜੀ, ਬਹੁਤ ਵਧੀਆ ਜੀ, ਜ਼ਰੂਰ ਆਇਆ ਕਰੋ ਜੀ। ਭਾਈ ਸਾਹਿਬ ਜੀ ਉਹਨਾਂ ਨੂੰ ਵੀ ਬਹੁਤ ਵਧੀਆ ਪੀਸਾ ਲੱਗਾ, ਬਹੁਤ ਪਸੰਦ ਆਇਆ। ਹਾਂਜੀ, ਆਨੰਦ ਆ ਗਿਆ ਜੀ।
ਠੀਕ ਹੈ ਜੀ, ਆਨੰਦ ਆਉਣਾ ਚਾਹੀਦਾ ਹੈ ਨਾ, ਆਨੰਦ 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 ਦੇਣ ਵਾਸਤੇ ਬੈਠੇ ਆਪਾਂ ਇੱਥੇ ਭਾਜੀ।
ਬਿਲਕੁਲ ਸਹੀ ਗੱਲ ਹੈ। ਆਨੰਦ ਕੋਲ ਪੇਟੀ ਖੁੱਲੀ ਹੈ।
ਸਹੀ ਗੱਲ ਹੈ, ਆਨੰਦ ਵੰਡੀ ਦਾ। ਹੁਣ ਆਪਣਾ ਕੰਮਕਾਰ ਵੀ ਮਿੱਤਰੋ ਸਮਾਪਤ ਹੋ ਗਿਆ ਏ, ਤੇ ਅਸੀਂ ਵੀ ਚੱਲਦੇ ਹਾਂ ਘਰ ਨੂੰ। ਤੇ ਆਪਾਂ ਨੇ ਅੱਜ ਬਣਾਇਆ ਖਾਣ ਵਾਸਤੇ ਬਣਾਇਆ ਸੀਗਾ ਪਿੰਸਾ, ਪਿੰਸਾ ਰੁਮਾਨਾ। ਕਿਆ ਪੈਸੇ ਉੱਤੇ
ਉੱਤੇ ਸਬਜ਼ੀ ਸੁਬਜ਼ੀਆਂ, ਸ਼ਿਮਲਾ ਸ਼ਿਮਲਾ ਮਿਰਚ ਕੱਟ ਕੇ, ਜ਼ੁਕੀਨੀ,
ਸ਼ਿਮਲਾ ਮਿਰਚਾਂ, ਸਬਜ਼ੀਆਂ, ਆਲੂ ਪਾਏ ਉੱਪਰ ਥੋੜੀਆਂ, ਰਾਮ ਤੋਰੀਆਂ ਪਾਈ ਥੋੜੀਆਂ, ਤੇ ਉੱਤੇ ਥੋੜੀਆਂ ਸ਼ਿਮਲਾ ਮਿਰਚਾਂ ਪਾਈਆਂ, ਵਧੀਆ ਬਣਾਇਆ ਖਾਣ ਵਾਸਤੇ ਹਨ। ਤੇ ਖਾ ਪੀ ਕੇ ਬਸ ਓਕੇ ਆ। ਗੁਰਸ਼ਾਨ ਦਾ ਮਾਮਾ ਜਾ ਕੇ ਸੌਂ ਗਿਆ ਹਨਾ ਸਾਜਰੇ।
ਹਾਜ਼ਰੀ।
ਤੇ ਬਾਕੀ ਮਿੱਤਰੋ ਬੜਾ ਵਧੀਆ ਰਿਹਾ ਅੱਜ ਦਿਨ, ਮੀਂਹ ਵੀ ਕਾਫੀ ਪਿਆ ਤੇ ਕੰਮ ਵੀ ਬਾਬੇ ਕਿਰਪਾ ਨਾਲ ਵਧੀਆ ਕੀਤਾ ਆਪਾਂ ਨੇ। ਤੇ ਬਾਕੀ ਤੁਸੀਂ ਦੇਖਿਆ ਸਵੇਰੇ ਅੱਜ ਆਪਾਂ ਜਾ ਕੇ ਆਏ ਸੀਗੇ ਮਾਰਕੀਟ ਦੇ ਵਿੱਚ, ਜਿਹੜੀ ਲੱਗਦੀ ਆ ਆਪਣੀ ਲੁੰਗੋ ਤੇਵਰੇ ਰੋਮਾ ਦੇ ਵਿੱਚ ਲੱਗਦੀ ਆ, ਤੇ ਉੱਥੇ ਸਾਰੇ ਕੱਪੜੇ ਮਿਲਦੇ ਆ, ਮਤਲਬ ਵੀ ਚੋਰੀ ਦੇ ਵੀ ਮਿਲਦੇ ਆ, ਨਵੇਂ ਵੀ ਮਿਲਦੇ ਆ, ਪੁਰਾਣੇ ਮਿਲਦੇ, ਸਾਰਾ ਕੁਝ ਮਿਲਦਾ ਉੱਥੇ। ਪਰ ਇਹ ਹੈ ਵੀ ਜਦੋਂ ਆਪਾਂ ਮਾਰਕੀਟ ਜਾਣਾ ਨਾ, ਤਾਂ ਆਪਾਂ ਆਪਣੇ ਕੱਪੜੇ ਲੀੜੇ ਦਾ ਵੀ ਧਿਆਨ ਰੱਖਣਾ ਹੁੰਦਾ, ਆਪਣੇ ਫੋਨਾਂ ਦਾ, ਬਟੂਏ ਦਾ, ਪਰਸਾਂ ਦਾ, ਹਰ ਚੀਜ਼ ਦਾ ਧਿਆਨ ਰੱਖ ਕੇ ਉੱਥੇ ਜਾਣਾ ਪੈਂਦਾ। ਤੇ ਬਾਕੀ ਸਾਰਾ ਕੁਝ ਬਹੁਤ ਵਧੀਆ ਰਿਹਾ। ਬਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਜਿਹੜਾ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਬਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।